ਕੋਈ ਨਹੀਂ ਮਾਂ ਦੀ ਧੀਓ, ਹੁਣ ਤੁਹਾਨੂੰ ਲੱਗੂ ਪਤਾ ਵੀ ਪੰਮੋ ਚੀਜ਼ ਕੀ ਆ। ਦੱਸਦੀ ਆ ਮੈਂ। ਹਾਏ ਮੈਂ ਮਾਰਤੀ, ਹਾਏ ਮੈਨੂੰ ਮਾਰਿਆ, ਹਾਏ ਮੈਂ ਲੁੱਟੀ ਗਈ, ਹਾਏ ਹਾਏ ਰੱਬਾ ਮੈਨੂੰ ਮਾਰਿਆ।
ਭਾਬੀ ਹੁਣ ਕੀ ਹੋ ਗਿਆ? ਹੁਣ ਕਾਹਦਾ ਡਰਾਮਾ ਸ਼ੁਰੂ ਕਰਤਾ ਤੂੰ?
ਹਾਏ ਮੈਂ ਰੱਬਾ, ਹਾਏ
ਕੀ ਹੋਇਆ ਵਾ? ਉਹ ਕੀ ਹੋ ਗਿਆ ਵਾ?
ਹੁਣ ਆ ਗਈ ਆ। ਆ ਵੇਖ ਲੈ ਇਹਨਾਂ ਮਾਵਾਂ ਧੀਆਂ ਦੇ ਸਿਆਪੇ, ਆਪੇ ਹੀ ਕੱਪੜਿਆਂ ਨੂੰ ਅੱਗ ਲਾ ਕੇ ਆਪਣੇ ਮੁੰਡੇ ਦਿਆਂ ਨੂੰ ਤੇ ਮੁੜ ਕੇ ਮੇਰੇ ਗਲ ਪਈ ਜਾਂਦੀਆਂ। ਮੈਨੂੰ ਉੱਥੇ ਤੂੰ ਵਾਪਰੋ ਹੀ ਲਾਈ, ਮੈਨੂੰ ਮਾਰਨ ਡਈਆਂ ਹੈਗੀਆਂ ਵੀ ਤੂੰ ਡਿਆ, ਤੂੰ ਲੀੜੇ ਲੂਏ ਸਾਡੇ ਮੁੰਡੇ ਦੇ।
ਕੀ ਆਂਦੀ ਮਾਤਾ ਇਹ?
ਹਾਏ ਰੱਬਾ, ਨੀ ਪੰਮੋ ਰਹਿਣ ਦੇ ਰੱਬ ਨੂੰ, ਕਿਉਂ ਉਹਨੂੰ ਥੱਲੇ ਲੱਗੀ ਲਾਉਣਾ ਨੂੰ ਰਹਿਣ ਦੇ ਤਾਂ ਹੀ। ਕਿਉਂ ਤੂੰ ਝੂਠ ਮਾਰਦੀ ਆ? ਤੂੰ ਤੇ ਕੱਪੜਿਆਂ ਨੂੰ ਆਪ ਅੱਗ ਲਾਈ ਆ ਤੇ ਸਾਡਾ ਐਵੇਂ ਝੂਠਾ ਨਾ ਲਾਈ ਚਲੀ ਚੰਨੀ ਤੂੰ।
ਉਹ ਕਿਹੜੇ ਕੱਪੜੇ ਅੱਗ ਲੱਗੀ ਮੈਨੂੰ ਸਮਝ ਲੱਗੇ।
ਅਮ
ਕੱਪੜੇ ਕਿਹਦੇ ਲਾਉਣੇ ਸੀ ਵੀਰ? ਮੇਰੇ ਮੁੰਡੇ ਦੇ ਸੀ, ਦੋ ਦੇ ਕੱਪੜੇ ਸੀ, ਉਹ ਵੀ ਇਹਨੇ ਵਰਦੀ ਜਾ ਕੇ ਤੇ ਲੂਹਤੀ ਆ। ਦੱਸ ਮੈਂ ਕੀ ਕਰਾਂ ਵੀ? ਭਾਬੀ ਤੂੰ ਕੀ ਚਾਹੁੰਦੀ ਆ? ਮੈਨੂੰ ਲੱਗਦਾ ਮੈਨੂੰ ਕੁਝ ਖਾ ਕੇ ਮਰਨਾ ਪੈਣਾ ਵਾ, ਨਾਲੇ ਤੁਸੀਂ ਸੌਖੇ ਹੋ ਜਾਓ, ਨਾਲੇ ਉਹ ਵੀ ਸੌਖੇ ਹੋ ਜਾਣ।
ਆ ਵੇਖ ਲੋ ਤੁਹਾਡੇ ਸਾਹਮਣੇ ਹੀ ਆ ਕਿੱਦਾਂ ਦੇ ਖੇਖਣ ਕਾਂਡੀਆਂ ਵਾ। ਹਾਏ ਰੱਬਾ, ਮੇਰਾ ਤੇ ਇਸ ਘਰ ਦੇ ਵਿੱਚ ਕੋਈ ਵੀ ਨਹੀਂ, ਨਾ ਮੇਰਾ ਬੰਦਾ ਹੀ ਮੇਰੀ ਸੁਣਦਾ, ਨਾ ਮੇਰੀ ਸੱਸ ਹੀ ਮੇਰੀ ਸੁਣਦੀ। ਹਾਏ ਮੈਂ ਜਾਵਾਂ ਤੇ ਕਿੱਥੇ ਜਾਵਾਂ? ਮੇਰਾ ਜੀ ਕਰਦਾ ਕਿ ਖੂਹ ਖਾਤੇ ਪੈ ਕੇ ਮਰ ਜਾ।
ਜਾਣਾ ਕਿਤੇ ਮੜੀਆਂ ਜਾ, ਜਦੋਂ ਛੱਤਰ ਖਾਂਦੀ ਨਹੀਂ ਆ ਫੇਰ ਠੀਕ ਰਹਿੰਦੀ ਆ। ਤੇਰੀ ਜੁੱਤੀਆਂ ਵਾਲੇ ਚੰਗੀ ਨਹੀਂ, ਜੁੱਤੀਆਂ ਵਾਲੇ ਦਿੰਦੇ। ਖੇਖਣ ਕੱਢੇ ਕਰਦੀ ਜਨਾਨੀ ਏ, ਤੈਨੂੰ ਖੇਖਣ ਜ਼ਿਆਦਾ ਆਉਂਦੇ ਤੈਨੂੰ ਜਿਹੜੇ।
ਨਾ ਹੁਣ ਤੁਸੀਂ ਮੈਨੂੰ ਜੁੱਤੀਆਂ ਹੀ ਮਾਰਨੀਆਂ ਵਾ, ਉਹ ਵੀ ਮਾਰ ਲਓ, ਇਹੋ ਹੀ ਕਮੀ ਰਹਿ ਗਈ ਸੀ ਤੇ ਵਿੱਚ। ਇਹਨਾਂ ਨੇ ਘਰੋਂ ਕਢਾਉਣ ਵਾਲੀ ਤਾਂ ਕੋਈ ਕਸਰ ਨਹੀਂ ਛੱਡੀ। ਇੱਕ ਤੁਸੀਂ ਹੋ, ਤੁਸੀਂ ਵੀ ਨੀ ਮੇਰੀ ਸੁਣਦੇ, ਕਹਿੰਦੇ ਇਹਨਾਂ ਦੇ ਮਗਰ ਲੱਗੇ ਹੀ ਹੋ, ਇਹਨਾਂ ਨੇ ਖੱਤੀਆਂ ਨੇ ਤੇਰਾ ਘਰ ਪੁੱਟਣਾ ਹੀ ਆ, ਵੇਖ ਲਈ ਭਾਵੇਂ।
ਤੂੰ ਫੁੱਫੜੇ ਨਾ ਕਰ ਪੁੱਤ ਹੈ।
ਗੁਰਨਾਮ ਰਹਿਣ ਦੇ,
ਵੀਰ,
ਰਹਿਣ ਦੇ, ਛੱਡ ਹੱਥ।
ਵੀਰ,
ਗੁਰਨਾਮ ਕੀ ਕਰਦਾ ਵਾ ਤੂੰ?
ਛੱਡ ਦੇ, ਛੱਡ ਦੇ, ਪਰਾਂ ਜਾ, ਪਰਾਂ ਜਾ,
ਛੱਡ ਛੱਡ, ਏਦਾਂ ਨੀ ਕਰੀਦਾ ਆ, ਛੱਡ ਛੱਡ ਦੇ।
ਹਾਏ ਮੈਂ ਮਰ ਗਈ,
ਇਹ ਪਰਾਂ ਜਾ, ਮੈਂ ਸਿੱਧਾ ਕਰਾਂ।
ਚੱਲ ਬੋਰ ਮਾਰਨਾ ਇੱਥੇ ਆ, ਛੱਡ ਬਜਰ ਮਾਰਨਾ।
ਮਾਰਦਾ ਇਹਨੂੰ,
ਮਰ ਗਿਆ, ਗੋਲੀ ਵੱਜ ਗਈ ਤੈਨੂੰ।
ਮਰ ਗਈ।
ਪਰਮਜੀਤ ਤੈਨੂੰ ਮੈਂ ਬੜਾ ਹੀ ਸਮਝਾਇਆ ਸੀ, ਤੂੰ ਨਹੀਂ ਮੇਰੀ ਸਮਝੀ। ਹੁਣ ਛਿੱਤਰ ਖਾ ਕੇ ਤੇ ਆਪਣੀ ਬੇਇੱਜ਼ਤੀ ਕਰਾ ਕੇ ਚੰਗੀ ਰਹੀ ਹੈ ਨਾ। ਤੂੰ ਮੇਰੀ ਇੱਕ ਨਹੀਂ ਮੰਨੀ। ਤੂੰ ਤੂੰ ਵੀ ਕਿਉਂ ਪੁੱਤ ਨੂੰ ਕੁੱਟਿਆ ਈ ਤੂੰ? ਮੂੰਹ ਨਾ ਆਖ ਲੈਣਾ ਤੂੰ।
ਓਏ ਮਾਤਾ, ਇਹ ਛੱਤਰ ਖਾਦਾ ਰੋਖ ਨਹੀਂ ਹੁੰਦੀ ਏ।
ਬੁੱਢੜੀਆ ਤੂੰ ਜਿਹੜੀ ਆ ਨਾ, ਸਾਰੀ ਫਸਾਦ ਦੀ ਜੜ ਤੂੰ ਆ। ਤੈਨੂੰ ਮੈਂ ਦੱਸਾਂ, ਆ ਜਿਹੜੀ ਮੇਰੀ ਕੁੱਟ ਪਈ ਆ ਨਾ, ਇਹ ਤੇਰੀ ਵਜ੍ਹਾ ਨਾਲ ਪਈ ਆ। ਤੇ ਹੁਣ ਜਿਹੜਾ ਤੂੰ ਮੇਰੇ ਨਾਲ ਕੰਮ ਕਰਾਇਆ ਨਾ, ਇਹ ਤੈਨੂੰ ਬੜਾ ਮਹਿੰਗਾ ਪੈਣਾ ਈ ਓ। ਵੇਖ ਲਈ, ਤੈਨੂੰ ਮੈਂ ਦੱਸਤਾ ਈ ਓ।
ਪਰਮਜੀਤ ਮੈਨੂੰ
ਮੈਂ ਜੋ ਕਰਨਾ ਮੈਂ ਕਰਦੇ, ਸਾਨੂੰ ਕਿਆ ਡਰ ਹੈਗਾ? ਚੰਗਾ, ਜਿੱਥੇ ਜਾਣਾ ਜਾ, ਚੱਲ ਜਾ ਤੂੰ।
ਜਾਣਾ ਮੈਂ ਕਿੱਥੇ ਆ? ਇੱਥੇ ਰਹਿਣਾ ਈ ਓ, ਤੁਹਾਡੇ ਸਾਹਮਣੇ ਰਹਿਣਾ ਈ ਓ, ਵੇਖ ਲਿਓ ਭਾਵੇਂ।
ਮੂੰਹ
ਵੀਰ, ਵੀਰ ਨਹੀਂ, ਵੀਰ ਨਹੀਂ,
ਗੁਰਨਾਮ ਨਹੀਂ ਆਖੇ ਮਾਰਨਾ।
ਹਾਂ
ਨਹੀਂ
ਮਾਰ ਦੇ ਮੈਨੂੰ, ਮਾਰ ਦੇ, ਮੈਂ ਨਹੀਂ ਚੰਗੀ
ਚੱਲ ਬੋ
ਨਹੀਂ ਨਹੀਂ ਨਹੀਂ
ਲੱਗਦੀ
ਬਾਹਰ ਕਮਰਾ ਇੱਥੇ।
ਫਫੜੇ ਦੇ ਫਫੜੇ।
ਨਾ। ਹੁਣ ਤੈਨੂੰ ਮਾਂ ਤੇ ਭੈਣ ਹੀ ਚੰਗੀਆਂ ਲੱਗਦੀਆਂ ਵਾ। ਮੈਂ ਤਾਂ ਤੈਨੂੰ ਇਹ ਘਰ ਦੇ ਵਿੱਚ ਦੇਖਦੀ ਨਹੀਂ ਨਾ, ਉਹਨਾਂ ਦੀਆਂ ਹੀ ਮੰਨਦਾ ਸੁਣਦਾ ਤੂੰ। ਮੈਂ ਤਾਂ ਚੰਗੀ ਨਹੀਂ ਲੱਗਦੀ ਤੁਹਾਨੂੰ।
ਨਹੀਂ ਸੁਣੀ ਤੇਰੀ ਤੇ ਨਾ ਤੂੰ ਮੈਨੂੰ ਚੰਗੀ ਲੱਗਦੀ। ਕੋਈ ਨਹੀਂ ਮਾਤਾ, ਇਹ ਮੈਂ ਲਾਉਣਾ ਪਿਓ ਨੂੰ ਫੋਨ, ਦੱਸਦਾ ਹੁਣ ਚੰਗੀ ਤਰ੍ਹਾਂ।
ਤੇ ਜਾ ਲਾ ਲਾ ਪਿਓ ਨੂੰ ਫੋਨ, ਪਿਓ ਨੇ ਜਿਹੜੀ ਡਾਂਗ ਖੜੀ ਕਰਨੀ ਆ ਨਾ ਕਰ ਲੈ ਇੱਥੇ।
ਇਹਨੇ ਏਦਾਂ ਰੁੱਖ ਨਹੀਂ ਹੋਣਾ, ਇਹਦੇ ਪਿਓ ਨੂੰ ਫੋਨ ਲਾਉਣਾ। ਇਹਦੇ ਖਾਨੇ 'ਚ ਬਹੁਤ ਗੱਲ, ਸਾਡੇ ਤੇ ਸਮਝਦੀ ਨਹੀਂ ਗੱਲ ਇਹ ਮਾਸਾ ਕਿਤੇ। ਲੱਗ ਗਿਆ। ਹੈਲੋ ਬਾਪੂ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ ਘਰੇ? ਹਾਂਜੀ। ਸੁੱਖ ਸਾਂਦ ਕਿੱਥੇ ਹੋਣੀ ਆ? ਉਹ ਤੁਹਾਡੀ ਕੁੜੀ ਨੇ ਸਿਆਪਾ ਪਾਇਆ ਇੱਥੇ, ਉਹ ਨਹੀਂ ਸਾਨੂੰ ਜੀਣ ਦਿੰਦੀ, ਉਹਨੇ ਜੀਣਾ ਹਰਾਮ ਕਰਤਾ ਸਾਡਾ। ਨਿੱਤ ਦਾ ਕਲੇਸ਼ ਪਾੜਦੀ, ਸਾਰੀ ਦਿਹਾੜੀ ਸਾਡੀ ਭੈਣ ਨਾਲ ਲੜਦੀ ਹੁੰਦੀ, ਨਾ ਨਾਲੇ ਸਾਡੀ ਮਾਂ ਨਾਲ ਲੜਦੀ ਹੁੰਦੀ। ਉਹ ਬਹੁਤ ਔਖਾ ਹੋ ਗਿਆ ਵਾ। ਨਾਲੇ ਮੇਰੀ ਗੱਲ ਸੁਣੋ, ਇਹ ਕਹਿੰਦੀ ਵੀ ਨਾ ਮੇਰਾ ਡੈਡੀ ਘਰ ਸੀ ਤੇ ਨਾ ਮੇਰੀ ਭਰਜਾਈ ਘਰ ਸੀ, ਉਹ ਗਏ ਕਿਤੇ ਜਿੰਦੇ ਵੱਜੇ ਸੀ। ਤੁਸੀਂ ਘਰੇ ਸੀ ਫਿਰ? ਵੇਖ ਲਓ ਕਿੰਨਾ ਝੂਠ ਮਾਰਦੀ ਜਨਾਨੀ ਏ। ਮੈਂ ਦੱਸਾਂ ਤੁਹਾਨੂੰ ਡੈਡੀ, ਤੁਸੀਂ ਏਦਾਂ ਕਰੋ, ਟਾਈਮ ਕੱਢ ਕੇ ਨਾ, ਜੇ ਹੁਣ ਹੈਗਾ ਟਾਈਮ ਹੁਣ ਆਓ ਜਾਂ ਸਵੇਰੇ ਆਓ, ਇਹਦੇ ਆ ਕੇ ਨਾ ਇਹਨੇ ਖਾਣੇ 'ਚ ਗੱਲ ਪਾਓ ਵੀ ਜੇ ਰਹਿਣਾ ਤੇ ਚੰਗੀ ਤਰ੍ਹਾਂ ਰਵੇ ਇੱਥੇ, ਨਹੀਂ ਤੈਨੂੰ ਇੱਥੋਂ ਲੈ ਜਾਓ। ਸਿੱਧੀ ਗੱਲ, ਆਪਣੀ ਗੱਲ ਸਾਫ਼ ਵਾ। ਹਾਂਜੀ ਚਲੋ ਠੀਕ ਆ, ਆ ਜਾਓ। ਹੈਂ ਚੰਗਾ, ਸਤਿ ਸ਼੍ਰੀ ਅਕਾਲ। ਚੱਲ ਸਾਡਾ ਦੱਸਣ ਦਾ ਫਰਜ਼ ਹੀ ਦੱਸਤਾ ਦੇ ਪਿਓ ਨੂੰ, ਗਾੜੀ ਆਉਣਾ ਨਹੀਂ ਆਉਣਾ ਉਹਦੀ ਮਰਜ਼ੀ।
ਲੈ ਮੰਮੀ, ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ ਈ, ਹੁਣ ਅੰਦਰ ਚਲ ਗਈ ਆ ਤੇ ਮੈਨੂੰ ਤਾਂ ਡਰ ਲੱਗਣ ਡਿਆ ਵੀ ਕੁਝ ਕਰ ਨਾ ਲਵੇ ਵੀ।
ਤੈਨੂੰ ਕੋਈ ਲੋੜ ਨਹੀਂ ਡਰਨ ਦੀ, ਉਹ ਸਾਨੂੰ ਇੱਕ ਡਰਾਵੇ ਦੇਣ ਡਈ। ਉਹ ਇੰਨੇ ਜੋਗੀ ਹੈ ਨੀ ਗੀ ਵੀ ਕੋ ਖਾ ਲੂਗੀ ਤੇ ਮਰ ਜੂਗੀ, ਉਹ ਇੱਕ ਸਿਰਫ ਡਰਾਮੇ ਡਈ ਕਰਨ।
ਕਿੱਥੇ ਗਈ ਸਵਾਦ ਹੁਣੇ?
ਨਾ ਵੀਰ, ਹੁਣ ਨਾ ਕੁਝ ਵੀ ਕਹੀਂ ਵੀ।
ਮੰਮੀ ਵੇਲਾ ਕਿੰਨਾ ਝੂਠ ਜਨਾਨੀ ਮਾਰਦੀ ਏ।
ਹੁਣ ਕਾਹਦਾ ਝੂਠ ਮਾਰਤਾ ਉਹਨੇ?
ਪੇਕੇ ਗਈ ਸੀ ਨਾ ਆਪਣੀ, ਕੀ ਕਹਿੰਦੀ ਸੀ? ਨਾ ਮੇਰੀ ਭਰਜਾਈ ਘਰ ਤੇ ਨਾ ਮੇਰਾ ਡੈਡੀ ਹੈ ਜਿੰਦੇ ਵੱਜੇ, ਉੱਥੇ ਹੀ ਘਰੇ ਸੀ ਉਹ।
ਹੁਣ ਤੇ ਦੱਸਦੇ ਸੀ ਉਹ।
ਆਹੇ
ਹੋਰ ਡੈਡੀ ਫੋਨ ਲਾ ਦੇ ਮੈਂ ਤੇ ਉੱਥੇ ਭਰਜਾਈ ਨੇ ਆਪਣੀ ਨਾ ਚੰਗਾ ਉੱਥੇ ਜਲੂਸ ਕੱਢ ਕੇ ਆਈ, ਚੰਗਾ ਲੜੀ ਉੱਥੇ। ਤੇ ਭਰਜਾਈ ਚੰਗਰੀ ਝੋਲਾ ਮਾਰਿਆ ਚੋਕੇ ਦੇ ਗਾੜੀ ਵੀ ਚੱਲ ਦਫਾ ਜਿੱਥੋਂ ਆਈ ਤੂੰ ਤੇ ਤੁਰ ਜਾ ਇੱਥੋਂ ਤੂੰ।
ਹਾਏ ਕਿੰਨੀ ਝੂਠੀ, ਤੇ ਇੱਥੇ ਆਣ ਕੇ ਕਹਿੰਦੀ ਸੀ ਉੱਥੇ ਘਰ ਨਹੀਂ ਕੋਈ ਟੱਕਰਿਆ, ਮੇਰੇ ਡੈਡੀ ਦਵਾਈ ਲੈਣ ਗਏ ਆ।
ਪਤੇ ਤਾਂ ਮੁੜਦੀ ਪੈਰੀਂ ਆ ਗਈ, ਉੱਥੇ ਖਲੋਤੀ ਨੀ ਗੀ।
ਉਹ ਆਂਦਾ ਮੈਂ ਬਹੁਤ ਦੁਖੀ ਹਾਂ ਤੂੰ ਵਿਚਾਰਾ, ਉਹ ਭਲਾ ਮਾਨਸ ਬੰਦਾ ਵਾ। ਆਂਦਾ ਮੈਨੂੰ ਤੇ ਨਾ ਤੰਗ ਕੀਤਾ ਬਹੁਤ ਜ਼ਿਆਦਾ, ਮੈਂ ਨਾ ਇਹਦੀ ਗੱਲ ਕਰਨ ਜੋਗਾ, ਨਾ ਤੁਹਾਡੀ ਕਰਨ ਜੋਗਾ ਤੇ ਨਾ ਆਪਣੀ ਨੂੰਹ ਦੀ ਕਰਨ ਜੋਗਾ ਵਾ। ਮੈਂ ਤੇ ਇੰਨਾ ਦੁਖੀ ਹਾਂ ਇੱਥੋਂ ਬਹੁਤ ਜ਼ਿਆਦਾ ਹੀ। ਇੰਨਾ ਝੂਠ ਮਾਰਦੀ ਜਨਾਨੀ ਇਹ, ਕੁਬਰ ਤੋਲਦੀ ਆ। ਫੇਰ ਕਹਿੰਦੀ ਇਹਨੂੰ ਕੁੱਟਦਾ ਇਹਨੂੰ, ਇਹ ਸੱਚੀਆਂ ਛਿੱਤਰ ਖਾਂਦੀ ਮੇਰੇ ਕੋਲ।
ਉਹ ਜਿੱਦਾਂ ਸਾਨੂੰ ਇੱਥੇ ਦੁਖੀ ਕੀਤਾ, ਏਦਾਂ ਹੀ ਉਹਨਾਂ ਨੂੰ ਜਾ ਕੇ ਦੁਖੀ ਕੀਤਾ ਹੋਣਾ ਇਹਨੇ, ਹੋਰ ਕੀ ਕਰਨਾ ਇਹਨੇ ਫਿਰ।
ਹਾਏ ਓਏ ਰੱਬਾ, ਮੈਨੂੰ ਕੀ ਪਤਾ ਸੀਗਾ ਮੇਰਾ ਪਾਸਾ ਮੇਰੇ ਤੇ ਹੀ ਭਾਰੀ ਪੈ ਜਾਣਾ। ਹਾਏ ਅੰਤਰੇ ਨੇ ਮਾਰਿਆ ਕਿੱਦਾਂ, ਬਹਿ ਜੇ ਇਹਦਾ ਬੇੜਾ, ਤੇਰਾ ਮਾਰ ਮਾਰ ਕੇ ਮੇਰੇ ਪਾਸੇ ਫੇਂਕ ਤੇ।
ਅੱਗੇ ਘੱਟ ਵੱਜੀਆਂ ਵਾ ਤੇ ਤੈਨੂੰ ਫੇਰ ਵੱਜ ਗਈਆਂ ਜੇ ਬੌਣੇ ਬਣਾ ਕੇ ਕਿੱਦਾਂ ਵੈਣ ਪਾਉਂਦੀ ਬਲਸਣੀ ਨਾ ਹੋਵੇ ਤੇ ਖੇਖਣ ਕਰਦੀ ਜਨਾਨੀ। ਜੇ ਤੂੰ ਇਹ ਖੇਖਣ ਨਾ ਨਾ ਕਰੇ ਤੇ ਤੇਰੇ ਨਾ ਹੀ ਵੱਜਣ ਤੇ ਨਾ ਤੂੰ ਛੱਤਾ ਹੀ ਖਾਵੇਂ। ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਮੈਂ ਚੱਲਿਆ ਕੰਮ ਕਿਤੇ, ਮੈਨੂੰ ਲੱਗਣਾ ਘੰਟੇ ਦੋ ਘੰਟੇ, ਤੇ ਜੇ ਮੇਰੇ ਬਾਅਦ ਚ ਤਮਾਸ਼ਾ ਲਾਇਆ ਘਰ ਤੇ ਅੱਗੇ ਹੁਣ ਤੇਰੀ ਘਾਟੇ ਦੀਆਂ ਦੂਣੀਆਂ ਹੋ ਜਾਣੀਆਂ, ਮਾਰ ਮਾਰ ਤੇਰੇ ਪਾਸੇ ਭਾਂਦੂ ਸੱਤਰ ਮੈਂ। ਕਰਦੀ ਕੀ ਫਿਰਦੀ ਏ ਜਨਾਨੀ ਇਹ, ਮਹਾਂ ਜੇ ਲੱਗੀ ਭੂਏ ਚੜਨ।
ਤਮਾਸ਼ਾ ਤੇ ਹੁਣ ਮੈਂ ਲੱਗੂਗਾ, ਅੱਗੇ ਤੇ ਨਹੀਂ ਨਾ ਲੋਕਾਂ ਨੂੰ ਪਤਾ, ਹੁਣ ਮੈਂ ਤੁਹਾਡਾ ਜਲੂਸ ਕੱਢੂੰਗੀ, ਵੇਖੀ ਤਾਂ ਸਹੀ। ਤੁਹਾਨੂੰ ਮੈਂ ਬਾਹਰ ਨਿਕਲਣ ਜੋਗੇ ਨਾ ਨਾ ਛੱਡਿਆ ਤੇ ਤੁਸੀਂ ਵੀ ਕੀ ਯਾਦ ਕਰੋਗੇ ਕਿ ਤੁਹਾਡਾ ਕਿਹਦੇ ਨਾਲ ਵਾਹ ਪਿਆ।
ਹਾਏ ਮੰਮੀ, ਇਹਨੂੰ ਫੜ ਲੈ ਜਾ, ਕੀ ਹੋ ਗਿਆ ਹੁਣ ਇਹਨੂੰ?
ਕੀ ਪਤਾ ਨੀ ਕੀ ਹੁੰਦਾ ਇਹਨੂੰ, ਕੀ ਉੱਧਰ ਵੱਲ ਮੁੰਡਾ ਅੰਦਰ ਇਹਨੂੰ ਸਮਝਾ ਕੇ ਵੀ ਗਿਆ
ਹਾਏ ਲੋਕੋ, ਹਾਏ ਮੈਨੂੰ ਮਾਰਦਾ, ਹਾਏ ਹਾਏ ਰੱਬਾ।
ਇੰਨਾ ਸਦਾ ਨਹੀਂ ਕੱਢਣ ਹਲੇ ਤੈਨੂੰ ਹੁਣ ਸਮਝਾ। ਮੈਂ ਕਰਨਾਮ ਮੈਂ ਕਰਨਾਮ ਇਹਨੇ ਫੇਰ ਬਾਹਰ ਲਾ ਲਿਆ ਤਮਾਸ਼ਾ, ਲੋਕੀ ਕੋਠਿਆਂ ਚੜ ਚੜ ਕੇ ਵੇਖਣ ਡਏ ਆਏ।
ਉਹ ਕੀ ਆ? ਇੱਥੇ ਹੀ ਆ ਮੈਂ, ਕਿਤੇ ਨਹੀਂ ਗਿਆ। ਮੈਂ ਤੈਨੂੰ ਕਿੰਨਾ ਸਮਝਿਆ ਵੀ ਤਮਾਸ਼ਾ ਨਾ, ਤੂੰ ਉਹ ਕੰਮ ਕੀਤਾ ਫੇਰ।
ਤੇ ਮੈਂ ਆਖਣੀ ਉੱਠ ਅੰਦਰ ਚੱਲ ਗਏ।
ਏਦਾਂ ਹੀ ਲਾਉਣਾ ਮੈਂ।
ਤੂੰ ਸ਼ਰਮ ਹੈ ਮਾੜੀ ਤੈਨੂੰ?
ਨਹੀਂ ਮੈਨੂੰ ਨੀ ਸ਼ਰਮ ਹੈਗੀ, ਜੇ ਤੁਹਾਨੂੰ ਸ਼ਰਮ ਨਹੀਂ ਨਾ ਤੇ ਸ਼ਰਮ ਮੈਨੂੰ ਵੀ ਹੈ ਨਹੀਂ ਆ।
ਨਹੀਂ ਅਸੀਂ ਤੈਨੂੰ ਆਖਿਆ ਕੀ, ਤੈਨੂੰ ਨਾ ਕੋਈ ਮਾੜੀ ਨਾ ਚੰਗੀ।
ਮੈਂ ਤਾਂ ਤੂੰ ਤਾਂ ਰਹਿਣ ਹੀ ਦੇ, ਜਿੱਡੀ ਤੂੰ ਖਰਾਬ ਆ ਨਾ ਇੰਨਾ ਕੋਈ ਵੀ ਨਹੀਂ ਹੋਣਾ, ਸਾਰੇ ਪਵਾੜੇ ਦੀ ਜੜ ਤੂੰ ਆ, ਤੈਨੂੰ ਮੈਂ ਦੱਸਦਾ।
ਕਾਹਦੇ ਮੈਂ ਪਵਾੜੇ ਪਾਏ ਦੱਸ ਨਾ ਮੈਨੂੰ।
ਮੈਂ ਤੂੰ ਨਾ ਉਹਨੂੰ ਤਾਂ ਧੀ ਨੂੰ ਇੱਕ ਅੱਖ ਨਾਲ ਨਹੀਂ ਵੇਂਦੀ, ਧੀ ਨਾਲ ਤੂੰ ਜ਼ਿਆਦਾ ਕਰਦੀ ਆ, ਨਾ ਉਹ ਤੈਨੂੰ ਚੰਗੀ ਨਹੀਂ ਲੱਗਦੀ।
ਤੈਨੂੰ ਮੈਂ
ਮੈਂ ਤੇ ਅੱਗੇ ਆਖੇ ਰੱਖਿਆ ਸੀਗਾ ਤੁਹਾਨੂੰ, ਮੈਂ ਤੇ ਕੋਈ ਦੂਜ ਪਾਈ ਨਹੀਂ ਸੀਗੀ ਤੁਹਾਡੇ ਚ।
ਉਹ ਮਾਤਾ ਇਹਦਾ ਸਣੀ ਪਰਾਂ ਜਾ ਤੂੰ, ਪਰਾਂ ਦੱਸਾਂ ਤੈਨੂੰ ਮੈਂ। ਉਹ ਕਰਦੀ ਸਮਝ ਜ਼ਿਆਦਾ, ਜਿੰਨਾ ਪੁੱਛ ਪੁੱਛ ਕਰੋ ਉਨਾ ਹੀ ਚਾਹ ਕਰਦੀ ਸਮਝ ਜ਼ਿਆਦਾ। ਤੂੰ ਆਖੀ ਦਾ ਕਰ ਪਰਾਂ ਲੈ, ਪਰਾਂ ਲੈ, ਪਰਾਂ ਲੈ, ਉਹ ਬੱਚੇ ਮਾਰਨਾ ਹੈ।
ਬਸ ਕਰੋ, ਮੇਰੇ ਹੱਥ ਬੰਨੇ ਤੁਹਾਡੇ ਅੱਗੇ। ਪਹਿਲਾਂ ਤਾਂ ਕਲੇਸ਼ ਹੈ ਨਹੀਂ ਇਹ ਘਰ ਦੇ ਵਿੱਚ, ਜਦੋਂ ਦੀ ਮੈਂ ਆਈ ਉਦੋਂ ਦਾ ਕਲੇਸ਼ ਆ। ਮੈਂ ਹੁਣ ਚਲ ਜਾਨੀ ਆ।
ਇਹਨੇ ਤਮਾਸ਼ਾ ਲਾਇਆ ਇਹਨੇ। ਜੇ ਤੈਨੂੰ ਮੈਂ ਆਖਿਆ ਵੀ ਬਾਹਰ ਨਾ ਜਾਈ ਤੇ ਲੱਤਾਂ ਤੋੜ ਦੇ ਤੇਰੀਆਂ ਮੈਂ, ਪਰ ਤੂੰ ਨਹੀਂ ਹਟੀ ਚੰਗਾ। ਲੋਕ ਕੋਠੇ ਚੜ੍ਹ ਚੜ੍ਹ ਵੇਂਦੇ ਆ, ਟੀਚਰਾਂ ਕਰਦੇ ਨੇ ਲੋਕ ਵੀ ਤੁਹਾਡੇ ਘਰ ਤਮਾਸ਼ਾ ਲੱਗਦਾ ਜ਼ਿਆਦਾ। ਸਾਰੀ ਕਮਾਦੀ ਯਾਰ ਤੂੰ ਆ, ਤੂੰ ਨਾ ਸੁਧਰੀ ਚੰਗਾ।
ਗੁਰਨਾਮ ਆਵੇ ਤੇਰੇ ਗਾੜੀ ਹੱਥ ਜੋੜ ਦਿੰਦੇ ਆ, ਪਿਓ ਦੇ ਪੁੱਤਾ ਤੂੰ ਹੀ ਸੁਧਰ ਜਾ, ਜੇ ਉਹ ਨਹੀਂ ਕੀ ਸੁਧਰਦੀ ਤੂੰ ਹੀ ਸਿਆਣਾ ਬਣ ਜਾ।
ਉਹ ਮਾਤਾ ਪਾਗਲ ਕਰਤਾ ਇਹਨੇ ਮੈਨੂੰ ਜਨਾਨੀ ਨੇ, ਦਿਮਾਗ ਫੇਰਤਾ ਮੇਰਾ ਇਹਨੇ। ਬਥੇਰਾ ਮੈਂ ਵੇਖ ਲਿਆ ਬ- ਚੁੱਪ ਕਰ ਕਰ, ਪਰ ਇਹ ਨਹੀਂ ਆਂਦੀ ਚੁੱਪ, ਇਹ ਛਿੱਤਰ ਖਾਂਦੀ ਰਹੇ ਚੰਗੀ ਗੱਲ ਆ।
ਤੂੰ ਹੀ ਬਣ ਜਾ ਸਿਆਣਾ, ਨਹੀਂ ਉਹ ਸੁਧਰਦੀ ਤੂੰ ਸੁਧਰ ਜਾ।
ਇਹ ਸਾਰਾ ਕੁਝ ਮੇਰੇ ਕਰਕੇ ਹੀ ਹੋਇਆ ਵਾ। ਅੱਜ ਤੱਕ ਮੇਰੇ ਭਰਾ ਨੇ ਕਦੀ ਭਰਜਾਈ ਤੇ ਹੱਥ ਨਹੀਂ ਚੁੱਕਿਆ, ਤੇ ਜਦੋਂ ਦੀ ਮੈਂ ਇੱਥੇ ਆਈ ਹਾਂ ਨਾ, ਇੱਥੇ ਕੰਜਰ ਕਲੇਸ਼ ਹੀ ਪਿਆ ਵਾ। ਜੇ ਮੈਂ ਸਹੁਰੇ ਜਾਂਦੀ ਹਾਂ ਉੱਥੇ ਵੀ ਇਹ ਤੋਂ ਚੰਗਾ ਵਾ ਨਾ ਮੈਂ ਮਰ ਹੀ ਜਾਵਾਂ ਵੀ, ਮੇਰਾ ਜੀਣਾ ਹੀ ਨਹੀਂ ਚੰਗਾ ਵੀ। ਜੇ ਮੈਂ ਉੱਥੇ ਰਵਾਂ ਵੀ ਉਹ ਮੈਨੂੰ ਕਹਿੰਦੀਆਂ ਵਾ ਤੂੰ ਕਲੰਕਣੀ ਆ, ਜੇ ਮੈਂ ਇੱਥੇ ਰਵਾਂ ਇੱਥੇ ਮੇਰੀ ਭਰਜਾਈ ਮੈਨੂੰ ਨਹੀਂ ਚੰਗਾ ਸਮਝਦੀ। ਇਹ ਤੋਂ ਚੰਗਾ ਅੱਜ ਮੈਂ ਆਪਣੀ ਜ਼ਿੰਦਗੀ ਖਤਮ ਕਰ ਦੇਣੀ ਆ।
ਅੱਜ ਮੈਂ ਨਾ ਆਪਣੇ ਆਪ ਨੂੰ ਮੁਕਾ ਹੀ ਦੇਣਾ ਵਾ।
ਕਮਲ, ਕੀ ਹੋ ਗਿਆ ਵਾ ਤੈਨੂੰ? ਮੈਂ ਗੁਰਨਾਮ ਭੱਜ ਗਿਆ, ਭੈਣ ਨੂੰ ਤੇਰੀ ਨੂੰ ਕੋ ਹੋ ਗਿਆ ਈ ਓ। ਕਮਲ, ਪਤਾ ਨਹੀਂ ਉਹ ਕੀ ਹੋ ਗਿਆ, ਫੜਨ ਪਾ ਚੁੱਕ ਕੇ ਮੰਜੇ ਤੇ।
ਕੀ ਹੋ ਗਿਆ ਵਾ? ਚੁੱਕ ਚੁੱਕ ਤਾਂ ਚੁੱਕ ਚੁੱਕ।
ਓਏ, ਮੇਰੇ ਕੋ ਕਿੱਥੇ ਚੁੱਕੀ ਜਾਣੀ ਹੈ ਭਰਾਵਾ। ਤਾਂ ਉੱਠ ਉੱਠ ਮੇਰੀ ਧੀ।
ਹਾਏ, ਮੈਨੂੰ ਮਾਰ ਲੈਣ ਦੋ, ਮੈਂ ਨਹੀਂ ਜੀਣਾ ਵੀ, ਮੈਂ ਨਹੀਂ ਮੈਂ ਮਰਨਾ।
ਉਹ ਮੰਮੀ, ਇਹਨੇ ਕਰੰਟ ਰੱਖ ਲਿਆ ਇਸ ਲੈਣ ਨੇ।
ਹਾਏ
ਮੈਂ ਗੁਰਨਾਮ ਫੋਨ ਕਰਗਾ ਡਾਕਟਰ ਨੂੰ, ਤੂੰ ਕੀ ਦਿਆ ਵਾ ਕਰਨਾ?
ਨਹੀਂ, ਮੈਨੂੰ ਮਾਰ ਲੈਣ ਦੋ, ਮੈਂ ਇੱਥੇ ਵੀ ਬੋਝ ਆ ਤੁਹਾਡੇ ਤੇ। ਹਾਏ, ਮੈਂ ਨਹੀਂ ਜੀਣਾ ਚਾਹੁੰਦੀ।
ਕਰਤਾ ਮੰਮੀ ਨੂੰ, ਫੜ ਬੈੱਡ ਤੇ ਪਾ ਚੁੱਕ ਕੇ।
ਫੜ।
ਹਾਏ, ਮੈਨੂੰ ਮਾਰ ਲੈਣ ਦੋ।
ਮੰਮੀ ਜਾ, ਤੂੰ ਕਿਉਂ ਫੜ ਕੇ ਦੇਸੀ ਲੈ ਫੜ ਜਾ।
ਹਾਏ ਵੀਰ, ਮੈਨੂੰ ਮਾਰ ਲੈਣ ਦੇ, ਮੈਂ ਨਹੀਂ ਜੀਣਾ ਚਾਹੁੰਦੀ। ਹਾਏ।
ਨਹੀਂ ਤੂੰ ਪਾਗਲ ਹੋ ਗਈ ਆ? ਇਹ ਕੋਈ ਬੇਵਕੂਫੀ ਕੀਤੀ ਕਰੰਟ ਨੂੰ? ਜੇ ਤੈਨੂੰ ਕੁੱਖ ਹੋ ਜਾਂਦਾ ਫੇਰ? ਆਪਣੇ ਬਾਰੇ, ਆਪਣੇ ਨਿ- ਨਿਆਣੇ ਬਾਰੇ ਸੋਚ। ਉਹ ਕੀ ਕਰਦਾ ਧੱਕੇ ਨਾਲ ਵਿਚਾਰੇ ਸਾਰੀ ਉਮਰ ਵਿਚਾਰੇ ਨੂੰ।
ਲੈ ਫੜ ਮੈਂ ਗ- ਮਾਰ ਇਹਨਾਂ ਨਾ
ਇਹੋ ਤੇ ਗਲਤੀ ਹੋ ਗਈ ਮੇਰੇ ਕੋਲ ਵੀਰ, ਮੈਂ ਉਹਨੂੰ ਵੀ ਨਾਲ ਹੀ ਲੈ ਕੇ ਮਰਨਾ ਈ ਉਹਨੂੰ।
ਸ਼ਦੈਨ ਨਾ ਹੋਵੇ ਤੇ ਇਹੋ ਜਿਹੇ ਕੰਮ ਨਹੀਂ ਕਰੀਦੇ, ਚੰਗਾ?
ਹਾਏ ਹਾਏ।
ਮੈਂ ਕਿਹਾ ਅੰਦਰ ਕੋ ਕਰਨ ਡਈ, ਮੈਨੂੰ ਤਾਂ ਪਤਾ ਹੀ ਇਹ ਕੰਮ ਡਈ ਅੰਦਰ ਕਰਨ ਮਗਰ ਨਾ।
ਆ ਹੁਣ ਨਾ ਇਹਦਾ ਨਵਾਂ ਹੀ ਡਰਾਮਾ ਸ਼ੁਰੂ ਹੋ ਗਿਆ। ਕਿੱਦਾਂ ਸਾਰਾ ਟੱਬਰ ਇਹਦੀਆਂ ਤਲੀਆਂ ਝੱਸਣ ਤੇ ਲੱਗਾ ਵਾ। ਇਹ ਨਾ ਬੜੀ ਚਲਾਕ ਵਾ, ਸਾਰੇ ਟੱਬਰ ਨੂੰ ਆਪਣੀ ਮੁੱਠੀ 'ਚ ਕਰਨਾ ਚਾਹੁੰਦੀ ਹੈ ਵੀ ਭਾਬੀ ਦਾ ਇੱਕ ਨਾ ਤੁੱਕਾ ਚੱਲੇ ਤੇ ਮੇਰੀ ਬੱਲੇ ਬੱਲੇ ਰਵੇ। ਬਹੁਤ ਖਰਾਬ ਜਨਾਨੀ ਆ ਇਹ, ਕੋਈ ਗੱਲ ਨਹੀਂ ਕਰਨ ਵਾਲੀ ਕਿਤੇ, ਸੱਤ ਪੱਤਨ ਧਰੀ ਆ ਇਹ।
ਆ ਤੇ ਗੁਰਨਾਮ, ਸਾਡੇ ਘਰ ਨਵਾਂ ਹੀ ਸਿਆਪਾ ਹੋਰ ਹੀ ਪੈ ਚੱਲਿਆ ਸੀਗਾ। ਕੀ ਇਹਨੇ ਸੋਚਿਆ ਤੇ ਕੀ ਇਹ ਲੱਗੀ ਅੰਦਰ ਕਰਨ। ਮੈਂ ਆਖਿਆ ਪਤਾ ਨਹੀਂ ਕੀ ਅੰਦਰ ਕਰਨ ਡਈ ਆ, ਨਹੀਂ ਤੇ ਮੇਰੇ ਮਗਰ ਹੀ ਆਉਂਦੀ। ਮੈਨੂੰ ਕੀ ਪਤਾ ਸੀਗਾ ਇਹ ਅੰਦਰ ਡਈ ਕੰਮ ਕਰਨ। ਹੋਰ ਹੀ ਨਵਾਂ ਹੀ ਚੰਦ ਚੜ ਚੱਲਿਆ ਸੀ ਸਾਡੇ ਘਰ।
ਤੇ ਲੈ ਮਾਤਾ, ਹੋਰ ਮੈਨੂੰ ਤਾਂ ਸਮਝ ਨੀ ਲੱਗਦੀ, ਮੇਰਾ ਦਿਮਾਗ ਇਹ ਨਹੀਂ ਕੰਮ ਕਰਨ ਡਿਆ ਵੀ ਸਾਡੇ ਘਰ ਬਣਨ ਕੀ ਲੱਗਾ ਏ। ਜੋ ਤੂੰ ਆਵਾਜ਼ ਮਾਰੀ, ਜਿਵੇਂ ਵੇਖਿਆ ਭੈਣ ਸਾਹਮਣੇ ਪਈ, ਮੇਰੇ ਪੈਰ ਤੇ ਜ਼ਮੀਨ ਨਿਕਲ ਗਈ ਵੀ ਇਹ ਕੀ ਬਣ ਗਿਆ ਸਾਡੇ ਘਰ।
ਗੁਰਨਾਮ, ਸਵੇਰ ਦਾ ਤੇ ਸਾਡੇ ਘਰ ਕਲੇਸ਼ ਖਾਨਾ ਪਿਆ ਸੀ। ਇਹ ਕਿਤੇ ਤੇ ਕਿਤੇ ਕਿਸੇ ਦੇ ਪੈਣਾ ਸੀ। ਜੇ ਨਾ ਪੰਮੋ ਸਾਡੇ ਘਰ ਕਲੇਸ਼ ਪਾਵੇ ਤੇ ਕੋਈ ਗੱਲ ਵੀ ਨਾ ਹੋਵੇ।
ਤੇ ਮੰਮੀ, ਇਹ ਕਲੇਸ਼ ਦਾ ਕੋਈ ਹੱਲ ਨਹੀਂ ਹੈਗਾ?
ਕੀ ਹਾਲ ਮੈਂ ਦੱਸਾਂ ਇਹਦਾ? ਗੁਰਨਾਮ, ਜੇ ਤੇ ਪੰਮੋ ਘਰੋਂ ਚਲ ਜਾਂਦੀ ਤੇਰਾ ਘਰ ਖਰਾਬ ਹੁੰਦਾ। ਜੇ ਕੁੜੀ ਕੁਛ ਕਰ ਲੇ, ਚਾਹੇ ਕੁੜੀ ਘਰੋਂ ਚਲ ਜੇ, ਤਾਂ ਵੀ ਸਾਨੂੰ ਸਰੀਕਾਂ ਨੇ ਗੱਲਾਂ ਕਰਨੀਆਂ, ਆਖਣਾ ਸਿਰ ਚੁੱਕ ਕੇ ਲਿਆਂਦੀ ਤੇ ਹੁਣ ਇਹਨਾਂ ਕੋ ਰੋਟੀ ਨਹੀਂ ਖਵਾਲੀ ਗਈ, ਕੁੜੀ ਘਰੋਂ ਘਲਾਤੀ ਆ। ਅਸੀਂ ਸਾਰੇ ਪਾਸੇ ਫਸਦੇ ਆ।
ਉਹ ਮੰਮੀ, ਫਸਦੇ ਤਾਂ ਆਪਾਂ ਹੈਗੇ ਆ, ਪਰ ਰੋਜ਼ ਦੇ ਕਲੇਸ਼ ਦਾ ਸਾਨੂੰ ਕੋਈ ਨਾ ਕੋਈ ਹੱਲ ਤੇ ਕਰਨਾ ਪੈਣਾ ਵਾ।
ਮੈਂ ਫਿਰ ਇੱਕੋ ਗੱਲ ਦੱਸਾਂ?
ਹਾਂ।
ਇਹਦਾ ਫਿਰ ਚਾਹੇ ਤੇ ਵਿਆਹ ਹੋਰ ਕਰ ਦਈਏ।
ਮੰਮੀ, ਤੂੰ ਤਾਂ ਨਹੀਂ ਵਿਆਹ ਕਰਦੀ ਏ ਤੇ ਭੈਣ ਮੰਨ ਜੂ ਇਸ ਗੱਲ ਨੂੰ?
ਉਹ ਫਿਰ ਮਨਾ ਲਾਂਗੇ, ਫਿਰ ਮਨਾਉਣੀ ਪੈਣੀ, ਫਿਰ ਕੀ ਕਰਨਾ ਹੁਣ ਫਿਰ। ਹੁਣ ਘਰ ਤੇ ਕਿਸੇ ਤਰ੍ਹਾਂ ਆਪਣਾ ਵੀ ਬਚਾਉਣਾ ਤੇ ਕੁੜੀ ਦਾ ਵੀ ਬਚਾਉਣਾ ਹੁਣ।
ਗੱਲ ਤੇ ਮੰਮੀ ਤੇਰੀ ਠੀਕ ਆ, ਜੇ ਤੇ ਭੈਣ ਹਾਂ ਕਰਦੇ ਫੇਰ ਤੇ ਠੀਕ ਵਾ।
ਕਰੂਗੀ ਹਾਂ, ਮੈਂ ਪੁੱਛ ਲੂੰਗੀ ਉਹਨੂੰ, ਸਮਝਾ ਲੂੰਗੀ ਉਹਨੂੰ ਵੀ ਪੁੱਤ ਤੂੰ ਕਰ ਲੈ ਦੂਜਾ ਵਿਆਹ। ਫਿਰ ਹੁਣ ਕੀ ਕਰਨਾ ਫਿਰ।
ਜੋ ਮੈਂ ਚਾਹੁੰਦੀ ਸੀ ਨਾ ਉਹੀ ਹੋਇਆ। ਚੰਗਾ ਵਾ ਸਗੋਂ ਇਹਦਾ ਦੂਜਾ ਵਿਆਹ ਕਰ ਦੇਣਗੇ ਨਾ ਤੇ ਨਿਕਲ ਜੂਗੀ ਘਰੋਂ, ਮੇਰੇ ਗਲੋਂ ਬਲਾ ਹੀ ਲੱਥ ਜੂਗੀ। ਸ਼ੁਕਰ ਆ, ਵਿਆਹ ਵੀ ਇਹਦਾ ਇਹੋ ਜਿਹੇ ਬੰਦੇ ਨਾਲ ਕਰੂੰਗੀ ਨਾ ਜਿਹੜਾ ਨਖੱਤੀ ਨਿੱਤ ਨਿੱਤ ਮਰੂਗੀ। ਆਖ ਦਿੰਦੀ ਹੈ ਨਾ ਮੈਨੂੰ ਇੱਥੇ ਤਸੀਹੇ ਦਿੱਤੇ ਆ, ਪਤਾ ਤੇ ਫੇਰ ਲੱਗੂਗਾ ਵੀ ਤਸੀਹੇ ਚੀਜ਼ ਕੀ ਹੁੰਦੇ ਆ ਤੇ ਕਿੱਦਾਂ ਦਈਦੇ ਆ। ਵੱਡੀ ਚਲਾ ਕੇ ਮੇਰੇ ਨਾਲ ਪੰਗੇ ਲੈਣ ਲੱਗੀ ਸੀਗੀ।
ਗੁਰਨਾਮ, ਤੂੰ ਇੱਥੇ ਭੈਣ ਲਾਗੇ ਬਹੁ ਤੇ ਮੈਂ ਆ ਗਈ ਇੱਕ ਮਿੰਟ।
ਚੱਲ ਠੀਕ ਹੈ ਮਾਤਾ, ਮੈਨਾਂ।
ਦਫਾ ਹੋਵੇ ਜਾ ਕੇ, ਮਰਦੀ ਆ ਤੇ ਮਰੇ, ਗਲੋਂ ਲੱਥੇ। ਗੱਲਾਂ ਕਰਦੇ ਕਰਾਂ।
ਨਾ ਤੂੰ ਇੱਥੇ ਰਮਾਨ ਨਾਲ ਤੂੰ ਕੱਪੜੇ ਜੋੜੀ ਜਾਨੀ ਆ, ਧੀ ਮੇਰੀ ਮਰਨੇ ਕਿਨਾਰੇ ਪਈ ਆ ਤੇ ਤੂੰ ਬਿਟਰ ਬਿਟਰ ਵੇਖੀ ਜਾਨੀ। ਉਹਨੂੰ ਤੇਰੇ ਕੋਲ ਗਾਂਹ ਕੇ ਪੁੱਛਿਆ ਨਹੀਂ ਗਿਆ ਵੀ ਕੀ ਗੱਲ ਹੋਈ ਆ?
ਨਾ ਮੈਂ ਕਿਉਂ ਪੁੱਛਾਂ? ਤੇਰੀ ਧੀ ਨੇ ਮੇਰੇ ਨਾਲ ਘੱਟ ਕੀਤੀ ਆ ਕਿ ਜਿਹੜੇ ਮੈਂ ਹੋਰ ਕਰਾਉਣੀ ਆ? ਉਹਨੇ ਮੇਰੇ ਪੱਲੇ ਛੱਡਿਆ ਵੀ ਕੀ ਆ? ਕਿੰਨੀ ਮੇਰੀ ਬੇਇੱਜ਼ਤੀ ਹੋਈ ਆ ਤੇ ਅਜੇ ਮੈਂ ਹੋਰ ਕਰਾਉਣੀ ਆ। ਜਿਹੜਾ ਮੇਰੀ ਵੱਲੋਂ ਮਰਦਾ ਕੋਈ ਮਰੇ ਜੀਵੇ, ਮੈਨੂੰ ਇਹਦੇ ਨਾਲ ਕੋਈ ਭਾਅ ਨਹੀਂ ਹੈਗਾ।
ਨਾ ਤੇਰੀ ਉਹ ਕੋਹ ਨਹੀਂ ਲੱਗਦੀ, ਮੇਰੀ ਇਕੱਲੀ ਦੀ ਧੀ ਸੀ, ਤੇਰੀ ਨਨਾਣ ਹੀ ਇਸ ਕਰਨੋਂ ਤੇਰਾ ਗਾਂਹ ਫਰਜ਼ ਬਣਦਾ ਹੀ ਹੁੰਦਾ। ਕੀ ਗੱਲ, ਉਹਦਾ ਘਰ ਚ ਇੱਥੇ ਹਿੱਸਾ ਹੈ ਨਹੀਂਗਾ?
ਮੇਰੀ ਗੱਲ ਸੁਣ ਲੈ ਮਾਤਾ, ਹਿੱਸੇ ਹੁੱਸੇ ਨਾ ਸੁਣਾ ਮੈਨੂੰ। ਹਿੱਸਾ ਹੈਗਾ ਕਿ ਨਹੀਂ ਹੈਗਾ? ਹਿੱਸਾ ਤੇ ਉਹਦਾ ਫਿਰ ਸਹੁਰੇ ਵੀ ਹੈਗਾ ਵਾ। ਚਾਰ ਸਵੇਰੇ ਉਹਨੇ ਹੀ ਲੱਤਾਂ ਖਿਲਾਰੀਆਂ ਵਾ, ਸਾਨੂੰ ਘਰੋਂ ਕੱਢ ਦੋ ਹਾਂ।
ਮਾਤਾ,
ਕਾਹਦੀਆਂ ਲੱਤਾਂ ਨੇ ਖਿਲਾਰੀਆਂ ਨੇ, ਦੱਸ ਨਾ ਮੈਨੂੰ ਕਾਹਦੀਆਂ ਲੱਤ- ਉਹ ਦੁਖੀ ਤੇ ਆਣ ਕੇ ਇੱਥੇ ਬੈਠੀ ਵਿਚਾਰੀ। ਜੇ ਮੈਂ ਨਾ ਗੱਲ ਨਾ ਲਾਊ, ਇਹ ਨਾ ਗੱਲ ਨਾ ਲਾਊ ਤੇ ਕੌਣ ਲਾਊਗਾ?
ਦੁਖੀ ਦਾ ਕੀ? ਨਾ ਉਹਨੂੰ ਗੱਲ ਨਾ ਲਾ ਲਓ ਹਾਂ ਤੇ ਮੈਨੂੰ ਘਰੋਂ ਕੱਢ ਦੋ ਹਾਂ, ਮੈਨੂੰ ਸੰਨਿਆਸ ਦੇ ਦੋ ਹਾਂ।
ਮਾਤਾ ਕਿੰਨਾ ਮੱਥਾ ਮਾਰਦੀ ਤੇ ਬੇਵਕੂਫ ਜਨਾਨੀ ਆ। ਇਹਨੂੰ ਰਿਸ਼ਤੇ ਨਾਲ ਤਾਂ ਕੁੱਖ ਨਹੀਂ ਪਤਾ ਵੀ ਰਿਸ਼ਤੇ ਕੀ ਚੀਜ਼ ਦੇ ਭੈਣ ਭਰਾਵਾਂ ਦੇ। ਇਹ ਸਿਰਫ ਆਪਣੇ ਬਾਰੇ ਸੋਚਦੀ ਆ। ਇਹ ਚਾਹੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ ਕੇ ਨਾ ਤੇ ਚੱਲ ਜੇ ਪੇਕੇ ਆਪਣੇ ਸਦਰ ਮੈਂ।
ਮੇ- ਮੇਰੀ ਸੁਣੋ ਗੱਲ ਗੱਲ ਤੁਸੀਂ ਨਾ ਰਿਸ਼ਤਿਆਂ ਦੀ ਜਿਹੜੀ ਕਦਰ ਆ ਨਾ ਉਹ ਹੋਰ ਕਿਸੇ ਨੂੰ ਸਮਝਾਇਓ, ਮੇਰੇ ਸਾਹਮਣੇ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਐਡੀ ਬੇਕਰਕ ਜਨਾਨੀ ਆ ਇਹ।
ਤੁਹਾਨੂੰ ਭੈਣ ਤੇ ਭਰਾ ਦੇ ਰਿਸ਼ਤੇ ਦਿਖਦੇ ਆ ਤੇ ਘਰ ਵਾਲੀ ਦਾ ਨਹੀਂ ਕੋਈ ਰਿਸ਼ਤਾ ਦੇਖਦਾ ਜਿਹੜੀ ਤੁਹਾਡੇ ਸਿਰ ਤੇ ਇੱਥੇ ਬੈਠੀ ਆ। ਘਰ ਵਾਲੀ ਨੂੰ ਤਾਂ ਤੁਸੀਂ ਅੱਖੀਂ ਵੇਖ ਕੇ ਖੁਸ਼ ਨਹੀਂ ਹੈਗੇ। ਭੈਣ ਮਾਂ ਭੈਣ ਮਾਂ, ਉਹਨਾਂ ਦਾ ਦੁੱਖ ਜ਼ਿਆਦਾ ਵਾ, ਮੇਰਾ ਤੇ ਕੋਈ ਦੁੱਖ ਹੀ ਨਹੀਂ ਹੈਗਾ।
ਬਥੇਰਾ ਤੇਰੇ ਕਾਕਾ ਵੇਖਿਆ, ਪਰ ਤੂੰ ਕੌਡੀ ਭਾਣੀ ਜਾਣਦੀ ਚੰਗਾ। ਜਦੋਂ ਦੀ ਭੈਣ ਆਈ ਨਾ, ਤੂੰ ਤਾਂ ਉਦੋਂ ਹੀ ਆਫਰੀ ਆ ਵੀ ਇਹ ਕਹੀਂ ਨਿਕਲ ਜੇ ਜਾਂ ਮਰ ਜੇ ਇੱਥੋਂ, ਕਿੱਥੇ ਚੱਲ ਜੇ ਵਿਚਾਰੀ, ਟੱਟੇ ਖੂਹ 'ਚ ਪੈ ਜਾ ਕੇ। ਜੇ ਪਿੱਛੋਂ ਦੁਖੀ ਇਹ ਉਹ ਕੰਜਰ ਦੁਖੀ ਕਰਦੇ ਉਹਨੂੰ ਤੇ ਕਿੱਥੇ ਚੱਲ ਜੇ? ਹੁਣ ਪੇਕੇ ਆਉਣਾ, ਉੱਥੇ ਆਣਾ ਨੇ।
ਗੁਰਨਾਮ, ਮੈਂ ਤੈਨੂੰ ਇੱਕੋ ਗੱਲ ਦੱਸਾਂ, ਅਸੀਂ ਨੀ ਇਹਨੂੰ ਘਰੋਂ ਧੱਕਾ ਦੇ ਸਕਦੇ ਤੇ ਪੇਕੇ ਕੱਢ ਸਕਦੇ। ਇਹ ਮੈਨੂੰ ਪਤਾ ਜੋ ਧੀਆਂ ਨਾਲ ਬੀਤਦੀ ਆ। ਮੇਰੀ ਧੀ ਘਰ ਬੈਠੀ ਹੈ ਨਾ, ਮੈਨੂੰ ਪੁੱਛ ਕੇ ਵੇਖ, ਮੇਰਾ ਕਾਲਜਾ ਨਿਕਲਦਾ ਤੇ ਅਸੀਂ ਇਹਨੂੰ ਕਿੱਦਾਂ ਪੇਕਿਆਂ ਘਰ ਬਾਲ ਦਈਏ ਜਾ ਕੇ, ਰਹਿਣ ਦੇ ਇਹਨੂੰ ਇੱਥੇ ਬੈਠੀ।
ਮਾਤਾ, ਤੂੰ ਸੋਚਦੀ ਨਾ, ਪਰ ਇਹ ਨਿਰਦਈ ਔਰਤ ਆ, ਇਹ ਨਹੀਂ ਸੋਚ ਸਕਦੀ ਇਹ ਚੀਜ਼ ਹੁੰਦੀ ਹੈ ਜੀ ਇਹ ਰਿਸ਼ਤੇ ਨਾਲ ਤੇ। ਇਹ ਬਹੁਤ ਬੇਵਕੂਫ ਜਨਾਨੀ ਆ। ਵੇਖਿਆ ਬਿਟਰ ਬਿਟਰ ਝਾਕਦੀ ਸੀ। ਇਹਨੇ ਇੱਕ ਨੇ ਵੇਖਿਆ ਵੀ ਝੂਠਾ ਸੱਚੇ ਜਾ ਕੇ ਵੇਖ ਲਾ ਵੀ ਕੁੜੀਏ ਤੈਨੂੰ ਕੀ ਹੋਇਆ, ਪਰ ਨਾ ਡੇਲੇ ਕੱਢਦੀ ਕੱਢਦੀ ਇੱਥੇ ਆ ਕੇ ਬਹਿ ਗਈ ਆ।
ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਨੇ ਜਾਣੇ ਆ, ਇਹੋ ਵੱਡੀ ਹੋ ਜੇ।
ਨੇਨੇ ਕੇ ਕੱਢਿਆ ਸਾਰੀ ਉਮਰ ਤੇ ਤੈਨੂੰ ਜੁੱਤੀਆਂ ਮਾਰਦੀ ਏ।
ਅੱਛਾ ਜੀ, ਮੈਨੂੰ ਗੱਲਾਂ ਸੁਣਾਉਣ ਲਈ ਆਏ ਹੋ ਇੱਥੇ? ਮੈਂ ਕਿਸੇ ਨੂੰ ਆਖਿਆ ਸੀਗਾ ਵੀ ਮੇਰੇ ਨਾਲ ਆਣ ਕੇ ਤੇ ਗੱਲਾਂ ਬਾਤਾਂ ਕਰੋ? ਜੋ ਕੋ ਹੈਗਾ ਵਾ ਨਾ ਠੀਕ ਹੀ ਠੀਕ ਆ। ਤੇ ਨਾਲੇ ਇੱਕ ਗੱਲ ਹੋਰ, ਆਪਣੀ ਨਾ ਭੈਣ ਦੇ ਸਿਰ ਗੋਡੇ ਫੜ ਕੇ ਬਹਿ ਜਾਓ, ਵੇਖਿਓ ਕਿਤੇ ਫੇਰ ਨਾ ਕੋਈ ਚੰਦ ਚੜਾ ਦੇ ਤੇ ਇਲਜ਼ਾਮ ਸਾਰਾ ਨਾ ਮੇਰੇ ਸਿਰ ਤੇ ਹੀ ਆਉਣਾ ਵਾ। ਤੇ ਆ ਜਿਹੜੇ ਮਾਤਾ ਤੂੰ ਗਲੇਡੂ ਜੇ ਸੁੱਟਣ ਡਈ ਆ ਨਾ, ਇਹਨਾਂ ਦਾ ਮੇਰੇ ਤੇ ਅਸਰ ਨਹੀਂ ਹੋਣ ਵਾਲਾ।
ਮੇਰੀ ਗੱਲ ਸੁਣ, ਇਹ ਆ ਕਲਯੁਗ, ਇੱਕ ਹੱਥ ਦੇ ਤੇ ਇੱਕ ਹੱਥ ਲੈ। ਰੱਬ ਆਧਾਰ ਦਾ ਦਾ ਕਿਸੇ ਦਾ। ਅੱਜ ਉੱਤੇ ਪਈਆਂ ਨਾ, ਜੇ ਕੱਲ ਤੇਰੇ ਤੇ ਪਈਆਂ ਨਾ, ਫੇ ਹੱਥ ਅੱਡੇਗੀ, ਤੇਰੀ ਮਦਦ ਕਾਲੀ ਕਿਸੇ ਨਹੀਂ ਆਉਣਾ। ਅਸੀਂ ਤੇ ਖਾਸ ਕਰਕੇ ਨਹੀਂ ਆਉਣਾ, ਤੇ ਵੇਖਾਂਗੇ ਤੇਰੀ ਕਿਹੜੀ ਤੇਰੀ ਹਾਲ ਚ ਪਤਾ ਚੰਗਾ।
ਅੱਛਾ, ਤੁਸੀਂ ਮੈਨੂੰ ਸਰਾਫ ਦੇਣ ਡਏ ਹੋ? ਤੁਸੀਂ ਮੇਰੇ ਘਰ ਵਾਲੇ ਹੀ ਹੋ ਕਿ ਦੁਸ਼ਮਣ ਹੀ ਹੋ?
ਸਰਾਫ ਨਹੀਂ, ਨਸੀਹਤ ਦੇਣ ਡਿਆ ਵੀ ਅਜੇ ਮੌਕਾ ਸੁਧਰ ਜਾ, ਨਹੀਂ ਤੇ ਪਛਤਾਏਂਗੀ ਬਹੁਤ ਜ਼ਿਆਦਾ।
ਜਾਓ ਜਾਓ, ਤੁਹਾਡੇ ਵਰਗੇ ਨਸੀਹਤਾਂ ਦੇਣ ਵਾਲੇ ਨਾ ਮੈਨੂੰ ਬਹੁਤ ਆਏ ਆ ਤੇ ਬਹੁਤ ਦਿੰਦੇ ਵੀ ਰਹਿਣਗੇ। ਮੈਂ ਤੇ ਆਪਣੇ
ਮਾਤਾ ਆ ਜਾ, ਕਿੰਨਾ ਮੱਥਾ ਮਾਰਦੀ।
ਪਰਮਜੀਤ, ਓਦਾਂ ਮੈਂ ਤੇਰਾ ਪੱਖ ਬੜਾ ਪੂਰਦੀ ਆਂ, ਪਰ ਤੂੰ ਮੈਨੂੰ ਬਗਾਨੀ ਬਣ ਕੇ ਦੱਸਿਆ, ਤੂੰ ਮੇਰੀ ਧੀ ਬਣੀ ਨੀ ਗੀ। ਫਿਰ ਲੋਕੀ ਰੋਂਦੇ ਕਿਉਂ ਆ ਵੀ ਜੇ ਬਗਾਨੀਆਂ ਧੀਆਂ ਬਣ ਜਾਣ ਤੇ ਆਪਣਿਆਂ ਨੂੰ ਕਿਉਂ ਕੋਈ ਰੋਵੇ?
ਚਲੋ ਠੀਕ ਆ ਮੰਮੀ, ਜਿੱਦਾਂ ਤੁਸੀਂ ਕਹਿਣਾ ਵਾ ਨਾ ਉਹ ਇਦਾਂ ਹੀ ਠੀਕ ਵਾ। ਜੇ ਅੱਜ ਮੇਰੀ ਮਾਂ ਵੀ ਹੁੰਦੀ ਨਾ ਤੇ ਮੇਰੀ ਵੀ ਕੋਈ ਸਾਈਡ ਲੈਂਦਾ। ਜੇ ਉਹਨਾਂ ਨਖੱਤਿਆਂ ਨੇ ਨੀ ਨਾ ਮੇਰੀ ਸੁਣੀ ਤੇ ਸੁਣਨੀ ਮੇਰੀ ਇੱਥੇ ਵੀ ਕਿਸੇ ਨੇ ਨਹੀਂ ਹੈਗੀ। ਤੇ ਮੈਨੂੰ ਕੋਈ ਨਹੀਂ ਚੰਗਾ ਲੱਗਦਾ, ਜਦੋਂ ਮੇਰਾ ਨਹੀਂ ਨਾ ਕੋਈ ਤੇ ਮੈਂ ਨਹੀਂ ਕਿਸੇ ਦੀ ਵੀ ਹੈਗੀ। ਤੇ ਮੇਰਾ ਬਾਹਲਾ ਸਿਰ ਨਾ ਖਾਓ, ਜੋ ਤੁਹਾਡੇ ਮਨ ਚ ਆਉਂਦਾ ਨਾ ਕਰੋ।
ਤੇਰੀ ਮੈਂ ਮਾਂ ਬਣੀ ਹਾਂ, ਪਰ ਤੂੰ ਧੀ ਨਹੀਂ ਮੇਰੀ ਬਣੀ।
ਮੈਨੂੰ ਸਮਝਾਉਣ ਆਏ ਆ। ਅਸਲੀ ਅੱਗ ਤੇ ਮੈਨੂੰ ਉਦੋਂ ਲੱਗੀ ਜਦੋਂ ਮੈਨੂੰ ਮੇਰੇ ਪੇਕਿਆਂ ਨੇ ਘਰੋਂ ਕੱਢਿਆ ਤੇ ਉੱਤੋਂ ਇਹਨਾਂ ਨੇ ਮਿਹਣਾ ਮਾਰਿਆ ਵੀ ਅਹੇ ਜੀ ਇਹਦੇ ਮਾਂ ਪਿਓ ਨੇ ਬੇਇੱਜ਼ਤੀ ਕਰਕੇ ਕੱਢਿਆ ਵਾ, ਤੇ ਆਪ ਹੀ ਆਪਣੀ ਕੁੜੀ ਤੇ ਮਰ ਮਰ ਪੈਂਦੇ ਆ। ਤੇ ਉਹੋ ਜੀ ਇਹਨਾਂ ਦੀ ਕੁੜੀ ਜਿੰਨੇ ਮੈਨੂੰ ਇੱਥੋਂ ਬੇਇੱਜ਼ਤੀ ਕਰਕੇ ਝੋਲਾ ਚੁੱਕ ਕੇ ਜਾਣ ਲਈ ਮਜਬੂਰ ਕੀਤਾ। ਵੇਖੀ ਤੇ ਸਹੀ ਮਾਂ ਦੀ ਧੀਏ, ਤੇਰਾ ਬਣਦਾ ਕੀ ਆ ਹੁਣ ਇਸ ਘਰ ਦੇ ਵਿੱਚ? ਨਿਕਲੇਗੀ ਤੇ ਮੇਰੇ ਵੀ ਕਾਲਜੇ ਨੂੰ ਠੰਡ ਪਊਗੀ ਕਿਤੇ।